ਤੇਈ ਮਾਰਚ ਦੋ ਹਜ਼ਾਰ ਪੱਚੀ, ਦਿਨ ਐਤਵਾਰ, ਸਵੇਰ ਦੇ ਅੱਠ ਵਜੇ ਦੇ ਕਰੀਬ ਆ। ਮੈਂ ਇਸ ਵਕਤ ਮਿਊਨਿਸਪਲ ਪਾਰਕ ਕੋਟਕਪੂਰਾ ਵਿਖੇ ਖੜਾ, ਜੋ ਕਿ ਇਸ ਮਿਊਨਿਸਪਲ ਪਾਰਕ ਵਿਖੇ ਅ, ਹਰ ਰੋਜ਼ ਕੋਈ ਨਾ ਕੋਈ ਨਵੀਂ ਐਕਟੀਵਿਟੀ ਹੁੰਦੀ ਆ ਤੇ ਲੋਕਾਂ ਨੂੰ, ਆਮ ਜਨਤਾ ਨੂੰ ਜਾਗਰੂਕ ਕਰਾਉਣ ਵਾਸਤੇ ਇਹ ਮਿਊਨਿਸਪਲ ਪਾਰਕ ਵਿਖੇ ਅ, ਯੋਗਾ, ਸੈਰ ਤੇ ਨਾਟਕ ਪੇਸ਼ ਕੀਤਾ ਜਾਂਦਾ। ਤੇ ਜਿੱਥੇ ਨਾਟਕ ਚੱਲ ਰਿਹਾ, ਅੱਜ ਸ਼ਹੀਦ ਊਧਮ ਸਿੰਘ, ਜੋ ਕਿ ਉਹਨਾਂ ਨੇ ਆਪਦੇ ਜਾਨ ਕੁਰਬਾਨ ਕੀਤੀ ਹੋਈ ਸੀ, ਤੇ ਉਹਨਾਂ ਦੇ ਯਾਦ ਨੂੰ ਸਮਰਪਿਤ ਇੱਥੇ ਨਾਟਕ ਚੱਲ ਰਿਹਾ। ਜਿੱਥੇ ਨਾਟਕ ਚੱਲ ਰਿਹਾ ਤਾਂ ਮੈਂ ਤੁਹਾਨੂੰ ਉੱਥੇ ਲੈ ਕੇ ਜਾਣਾ ਚਾਹੁੰਦਾ। ਲਓ ਜੀ।
ਮੇਰਾ ਮਨ ਉਸ ਗੁਰੂ ਦੇ ਦਰਸ਼ਨਾਂ ਨੂੰ ਇਉਂ ਲੋਚਦਾ ਹੈ ਜਿਵੇਂ ਇੱਕ ਪਪੀਹਾ ਸਵਾਤੀ ਬੂੰਦ ਨੂੰ ਤਰਸਦਾ। ਤੇ ਤੁਸੀਂ ਦੇਖ ਲਓ ਪਪੀਹਾ ਕਿਹੋ ਜਿਹਾ ਗਾਇਆ। ਆਪਾਂ ਤੁਸੀਂ ਫੇਰ ਤਾੜੀਆਂ ਮਾਰ ਕੇ ਸਾਥ ਦਿਓ। ਨਾਟਕ ਅੱਗੇ ਚਾਲੂ ਰਹੇਗਾ। ਇੱਕ ਐਪੀਸੋਡ ਸੀਗਾ, ਦੋ ਐਪੀਸੋਡ ਹੋਰ ਨੇ। ਸੋ ਆਪਾਂ ਆਪਣਾ ਬੰਬੀਹਾ ਗਾਉਣਾ ਜਿਹੜਾ ਸਾਡੀ ਭੈਣਾਂ ਦੀ ਗੱਲ ਕਰੇ, ਸਾਡੇ ਬੱਚਿਆਂ ਦੀ ਗੱਲ ਕਰੇ, ਤੁਹਾਡੀ ਸਾਰਿਆਂ ਦੀ ਗੱਲ ਕਰੇ। ਉਹ ਜਿਹੜੇ ਮੱਖਣਾ ਨਾਲ ਸੀ ਪਾਲੇ, ਗੱਭਰੂ ਚਿੱਟੇ ਨੇ ਹੈ ਖਾਲੇ।
ਉਹ ਜਿਹੜੇ ਮੱਖਣਾ ਨਾਲ ਸੀ ਪਾਲੇ, ਗੱਭਰੂ ਚਿੱਟੇ ਨੇ ਹੈ ਖਾਲੇ, ਸਾਥੋਂ ਦੁੱਖ ਨਾ ਜਾਣ ਸੰਭਾਲੇ।
ਬੰਬੀਹਾ ਬੋਲੇ,
ਬੋਲੇ ਬਈ ਬੰਬੀਹਾ ਬੋਲੇ, ਬੋਲੇ ਬਈ ਬੰਬੀਹਾ ਬੋਲੇ।
ਜਿਹੜੀਆਂ ਚਾਵਾਂ ਨਾਲ ਸੀ ਪੜੀਆਂ,
ਲੈ ਪੈਟਰੋਲ ਟੈਂਕੀਆਂ ਚੜੀਆਂ। ਜਿਹੜੀਆਂ ਚਾਵਾਂ ਨਾਲ ਸੀ ਪੜੀਆਂ, ਲੈ ਪੈਟਰੋਲ ਟੈਂਕੀਆਂ ਚੜੀਆਂ, ਹੁਣ ਉਹ ਹੱਥ ਨਾ ਆਵਣ ਕਲੀਆਂ। ਬਈ ਬੰਬੀਹਾ ਬੋਲੇ, ਚਾਵਾ ਬਈ ਬੰਬੀਹਾ ਬੋਲੇ, ਬੋਲੇ ਬਈ ਬੰਬੀਹਾ ਬੋਲੇ।
ਦੇਸ਼ ਦਾ ਢਿੱਡ ਹੈ ਭਰਦਾ, ਖੁਦ ਖਾ ਖਾ ਜ਼ਹਿਰਾਂ ਮਰਦਾ।
ਉਹ ਜਿਹੜਾ ਦੇਸ਼ ਦਾ ਢਿੱਡ ਹੈ ਭਰਦਾ, ਖੁਦ ਖਾ ਖਾ ਜ਼ਹਿਰਾਂ ਮਰਦਾ, ਦੱਸੋ ਖੁਦਕਸ਼ੀਆਂ ਕਿਉਂ ਕਰਦਾ? ਬਈ ਬੰਬੀਹਾ ਬੋਲੇ, ਸ਼ਾਵਾ ਬਈ ਬੰਬੀਹਾ ਬੋਲੇ,
ਬਈ ਬੰਬੀਹਾ ਬੋਲੇ।
ਉਹ ਜਿਹੜਾ ਦੇਸ਼ ਦੀ ਰਾਖੀ ਕਰਦੇ, ਜਾ ਕੇ ਬਾਰਡਰਾਂ ਉੱਤੇ ਖੜਦੇ।
ਉਹ ਜਿਹੜੇ ਦੇਸ਼ ਦੀ ਰਾਖੀ ਕਰਦੇ, ਜਾ ਕੇ ਬਾਰਡਰਾਂ ਉੱਤੇ ਖੜਦੇ, ਭਗਤ ਸਰਾਭੇ ਫਾਂਸੀ ਚੜਦੇ। ਬਈ ਬੰਬੀਹਾ ਬੋਲੇ,
ਆ ਬਈ ਬੰਬੀਹਾ ਬੋਲੇ,
ਬੋਲੇ ਬਈ ਬੰਬੀਹਾ ਬੋਲੇ।
ਉਹ ਭਾਈ ਸਾਹਿਬ, ਮੈਨੂੰ ਲੱਗਦਾ ਕੁਝ ਲੱਭ ਰਹੇ ਹੋ।
ਹਾਂ,
ਹਾਂ।
ਉਹ ਕੀ ਲੱਭ ਰਹੇ ਹੋ?
ਅਸੀਂ ਅਸੀਂ ਲੱਭ ਰਹੇ ਹਾਂ ਪੰਜਾਬ।
ਪੰਜਾਬ? ਉਹ ਕਿਹੜਾ ਪੰਜਾਬ?
ਬਾਬੇ ਨਾਨਕ ਵਾਲਾ ਪੰਜਾਬ ਸੀ ਮੇਰਾ,
ਸਾਫ ਸੁਥਰਾ ਪੰਜਾਬ ਸੀ ਮੇਰਾ,
ਜਿੱਥੇ ਮਾਵਾਂ ਸੂਰਮੇ ਜੰਮਦੀਆਂ ਸੀ,
ਜਿਸ ਤੋਂ ਦੁਸ਼ਮਣ ਫੌਜਾਂ ਕੰਬਦੀਆਂ ਸੀ।
ਪ੍ਰਦੀਪ ਮਾਣਕ ਜਿਹੇ ਕਲਾਕਾਰਾਂ ਦਾ,
ਸ਼ਿਵ ਵਰਗੇ ਫਨਕਾਰਾਂ ਦਾ।
ਜੇ ਦੱਸ ਦੇਵੇਂ ਕਿੱਥੇ ਆ ਉਹ ਥਾਂ ਸੱਜਣਾ, ਮੇਰਾ ਸਭ ਕੁਝ ਤੇਰੇ ਨਾਂ ਸੱਜਣਾ, ਮੇਰਾ ਸਭ ਕੁਝ ਤੇਰੇ ਨਾਂ ਸੱਜਣਾ।
ਅੱਛਾ ਅੱਛਾ, ਤਾਂ ਤੁਸੀਂ ਪੰਜਾਬ ਦੀ ਗੱਲ ਕਰਦੇ ਹੋ। ਉਹ ਕਿਤੇ ਨਹੀਂ ਗਿਆ ਪੰਜਾਬ, ਇੱਥੇ ਹੀ ਤਾਂ ਹੈ ਹੈ ਹੁਣ ਤਾਂ ਸੁੱਖ ਨਾਲ ਪੰਜਾਬ ਬੜੀ ਤਰੱਕੀ ਵੀ ਕਰ ਗਿਆ ਹੈ।
ਮੈਨੂੰ ਲੱਗਦਾ ਸ਼੍ਰੀ ਮਾਨ ਜੀ ਤੁਸੀਂ ਅਖਬਾਰ ਨਹੀਂ ਪੜ੍ਹਦੇ।
ਨਹੀਂ ਤਾਂ ਇਸ ਤਰ੍ਹਾਂ ਦੀ ਗੱਲ ਨਾ ਕਰਦੇ।
ਅਖਬਾਰ ਨਾ, ਅਖਬਾਰ ਦੇ ਵਿੱਚ ਐਸੇ ਕੀ ਲਿਖਿਆ ਹੁੰਦਾ ਯਾਰ?
ਅਖਬਾਰ ਦੇ ਹਰ ਇੱਕ ਪੰਨੇ ਤੇ ਹੁੰਦੀ ਐ ਖਬਰ ਛਪੀ, ਅਖਬਾਰ ਦੇ ਹਰ ਇੱਕ ਪੰਨੇ ਤੇ ਹੁੰਦੀ ਐ ਖਬਰ ਛਪੀ, ਅੰਨਦਾਤਾ
ਅੰਨਦਾਤਾ।
ਅੰਦਾਜ਼ਾ ਕਿਉਂ ਦੇਸ਼ ਮੈਂ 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 ਇੱਕ ਆਮ ਆਦਮੀ ਆ, ਮੈਂ ਜ਼ਿੰਦਗੀ ਤੋਂ ਛੁਟਕਾਰਾ ਚਾਹੁੰਦਾ।
ਕਿਉਂ ਦੇਸ਼।
ਪਰ ਭਾਈ ਸਾਹਿਬ ਆ ਦੱਸ।
ਮਾਰੂ ਬਹੁਤ ਹਵਾਵਾਂ ਚੱਲਿਆ, ਕਰਜ਼ੇ ਦੀ ਪੰਡ ਭਾਰੀ ਹੋ ਗਈ, ਘਰ ਦੀ ਹੋ ਗਈ ਕੁਰਕੀ ਏ, ਛੋਟੇ ਵੱਡੇ ਭੁੱਖੇ ਮਰਦੇ, ਨਾ ਮੂੰਹ ਨੂੰ ਜੁੜਦੀ ਬੁਰਕੀ ਏ। ਮੈਂ ਦੁਖਿਆਰਾ ਕਰਮਾ ਮਾਰਾ, ਦੁੱਖ ਤੋਂ ਛੁਟਕਾਰਾ ਪਾਉਣ ਲੱਗਾ ਹਾਂ। ਕੰਡ ਹੁਣ ਦੁੱਖਾਂ ਦਾ ਭਾਰ ਨਹੀਂ ਝੱਲਦੀ, ਮੌਤ ਨੂੰ ਗਲ ਨਾਲ ਲਾਉਣ ਲੱਗਾ ਹਾਂ, ਮੌਤ ਨੂੰ ਗਲ ਨਾਲ ਲਾਉਣ ਲੱਗਾ ਹਾਂ।
ਨਹੀਂ ਭਾਈ ਸਾਹਿਬ, ਨਹੀਂ, ਮੌਤ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਮੌਤ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੁੰਦੀ। ਤੈਨੂੰ ਪਤਾ ਹੈ, ਜਿਨ੍ਹਾਂ ਲੋਕਾਂ ਨੇ ਆਤਮ ਹੱਤਿਆ ਕੀਤੀਆਂ ਨੇ, ਖੁਦਕੁਸ਼ੀਆਂ ਕੀਤੀਆਂ ਨੇ, ਉਹਨਾਂ ਦੇ ਪਰਿਵਾਰਾਂ ਦਾ ਕੀ ਹਾਲ ਆ, ਉਹਨਾਂ ਦੇ ਬੱਚਿਆਂ ਦਾ ਕੀ ਹਾਲ ਆ? ਉਹਨਾਂ ਦੇ ਬੱਚੇ ਭੁੱਖੇ ਤੇ ਆਏ ਪਿਆਸੇ ਵਰਤ ਦੇ ਕਰਵਾਉਂਦੇ ਫਿਰਦੇ ਆ। ਜੇ ਨਹੀਂ ਪਤਾ ਨਾ ਤਾਂ ਉਹ ਦੇਖੋ।
ਮੰਨਿਆ ਪੈਸੇ ਦੀ ਥੋੜ ਸੀ ਬਾਪੂ, ਪਰ ਤੇਰੀ ਬੜੀ ਲੋੜ ਸੀ ਬਾਪੂ। ਮੰਨਿਆ ਪੈਸੇ ਦੀ ਥੋੜ ਸੀ ਬਾਪੂ, ਪਰ ਤੇਰੀ ਬੜੀ ਲੋੜ ਸੀ ਬਾਪੂ। ਬੇਸ਼ੱਕ ਘਰ ਦਾ ਔਖਾ ਸੀ ਸਰਦਾ, ਪਰ ਬਾਪੂ ਤੂੰ ਖੁਦਕੁਸ਼ੀ ਨਾ ਕਰਦਾ, ਤੂੰ ਖੁਦਕੁਸ਼ੀ ਨਾ ਕਰਦਾ। ਕੀ ਦੱਸਾਂ ਕੀ ਲੋਕ ਨੇ ਕਹਿੰਦੇ, ਪਿੱਠ ਪਿੱਛੇ ਡਰਪੋਕ ਨੇ ਕਹਿੰਦੇ, ਬੁਰਾ ਹਾਲ ਨਾ ਹੁੰਦਾ ਘਰ ਦਾ। ਬਾਪੂ ਤੂੰ ਖੁਦਕੁਸ਼ੀ ਨਾ ਕਰਦਾ।
ਹੋਰ ਮੈਂ ਕਰਦਾ ਤਾਂ ਕੀ ਕਰਦਾ, ਕੱਲਾ ਬੰਦਾ ਕਰ ਕੀ ਸਕਦਾ?
ਉਹ ਭਾਈ ਸਾਹਿਬ, ਆ ਤੁਹਾਨੂੰ ਕੌਣ ਕਹਿੰਦਾ ਵੀ ਤੁਸੀਂ ਇਕੱਲੇ ਹੋ? ਆ ਚਾਰੇ ਪਾਸੇ ਨਿਗਾਹ ਘੁਮਾ ਕੇ ਦੇਖ ਲਓ, ਸਾਰਾ ਦੇਸ਼ ਤੁਹਾਡੇ ਨਾਲ ਆ। ਹੁਣ ਤਾਂ ਦੇਸ਼ ਸੁੱਖ ਨਾਲ ਤਰੱਕੀ ਵੀ ਬੜੀ ਕਰ ਗਿਆ।
ਹਾਂ, ਦੇਸ਼ ਬਹੁਤ ਤਰੱਕੀ ਕਰ ਗਿਆ ਹੈ, ਨਸ਼ਿਆਂ ਦਾ ਕਾਰੋਬਾਰ ਹੈ ਦਿਸਦਾ, ਬਰਬਾਦ ਹੁੰਦਾ ਪੰਜਾਬ ਹੈ ਦਿਸਦਾ। ਚਿੱਟਾ ਪੀ ਕੇ ਪੁੱਤ ਕਿਸੇ ਦਾ ਸੁਣਿਆ ਏ ਥਾਂ ਤੇ ਮਰ ਗਿਆ। ਹਾਂ, ਦੇਸ਼ ਮੇਰਾ ਤਰੱਕੀ ਕਰ ਗਿਆ, ਦੇਸ਼ ਮੇਰਾ ਤਰੱਕੀ ਕਰ ਗਿਆ।
ਦੇਸ਼
ਮਾਪੇ ਸੁਪਨੇ ਦੇਖਦੇ ਰਹਿ ਗਏ, ਬੱਚੇ ਚਿੱਟੇ ਦੇ ਰਾਹ ਪੈ ਗਏ, ਹੱਸਦੇ ਵਸਦੇ ਪੰਜਾਬਾਂ ਵਿੱਚ ਕੋਈ ਨਸ਼ੇ ਦੀਆਂ ਜ਼ਹਿਰਾਂ ਭਰ ਗਿਆ। ਹਾਂ, ਦੇਸ਼ ਮੇਰਾ ਤਰੱਕੀ ਕਰ ਗਿਆ, ਦੇਸ਼ ਮੇਰਾ ਤਰੱਕੀ ਕਰ ਗਿਆ।
ਪਹਿਲਾਂ ਹੁੰਦੀਆਂ ਸੀ ਖੇਲਾਂ ਵੱਡੀਆਂ, ਪਰ ਅੱਜ ਕੱਲ ਹੋਈਆਂ ਜੇਲਾਂ ਵੱਡੀਆਂ। ਜਵਾਨੀ ਜ਼ੁਲਮ ਦੇ ਰਾਹ ਤੇ ਤੁਰ ਪਈ, ਜੇਲਾਂ ਦਾ ਹਰ ਕਮਰਾ ਭਰ ਗਿਆ। ਹਾਂ,
ਦੇਸ਼ ਮੇਰਾ
ਤਰੱਕੀ ਕਰ ਗਿਆ, ਦੇਸ਼ ਮੇਰਾ ਤਰੱਕੀ ਕਰ ਗਿਆ।
ਭਾਈ ਸਾਹਿਬ, ਕੋਈ ਕੋਈ ਪੰਜਾਹ ਰੁਪਏ ਦੇ ਦਿਓ, ਕੋਈ ਕੋਈ ਸੌ ਰੁਪਏ ਦੇ ਦਿਓ ਯਾਰ। ਭਾਈ ਭਾਈ ਭਾਈ, ਮੇਰੀ ਜਾਨ ਨਿਕਲ ਰਹੀ ਹੈ ਭਾਈ। ਭਾਈ, ਮੈਂ ਮਰ ਜੂਗਾ ਭਾਈ। ਭਾਈ ਭਾਈ, ਮੇਰੀ ਮਦਦ ਕਰ ਦਿਓ ਭਾਈ। ਭਾਈ ਭਾਈ ਮੇਰੀ ਜਾਨ ਨਿਕਲ ਰਹੀ ਹੈ।
ਬਾਈ ਸਹੀ ਬਾਈ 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 ਮੇਰੀ ਮਦਦ ਕਰ ਦੇ ਯਾਰ।
ਕੀ ਚਾਹੀਦਾ, ਕੀ ਚਾਹੀਦਾ? ਬੋਲ, ਛੇਤੀ ਬੋਲ।
ਬਾਈ ਬਾਈ ਮੈਂ ਮੈਂ ਚਿੱਟਾ ਲਾਉਣਾ ਬਾਈ, ਮੇਰੀ ਮਦਦ ਕਰ ਦੇ।
ਚਿੱਟਾ ਲਾਉਣਾ? ਮਿਲ ਜੂ, ਮਿਲ ਜੂ, ਮਿਲ ਜੂ। ਲਿਆ ਪੈਸੇ ਕੱਢ।
ਪੈਸੇ ਪੈਸੇ ਦਾ ਤਾਂ ਪ੍ਰਬੰਧ ਨਹੀਂ ਹੋਇਆ ਬਾਈ।
ਨਾ ਬਈ, ਆਪਣੇ ਕੋਲ ਫਿਰ ਚਿੱਟੇ ਦਾ ਵੀ ਕੋਈ ਪ੍ਰਬੰਧ ਨਹੀਂ। ਆਹਾ ਆਹਾ, ਨਾ
ਬਾਈ ਬਣ ਕੇ ਮੇਰੀ ਮਦਦ ਕਰ ਦੇ ਯਾਰ।
ਉਹ ਯਾਰ ਮੈਂ ਨਹੀਂ ਕਰ, ਉਹ ਪੈਸੇ ਤੋਂ ਉਹ ਉਹ ਚੱਲ ਖੜਾ ਹੋ, ਉੱਥੇ ਬੈਠ। ਮੈਂ ਉਹਦੇ।
ਵੀ ਰਜਨੀ ਦੇਖੀ, ਐਲਤੀ ਦੇਖੀ, ਹੁਣ ਅਕਾਲ ਫਿਲਮ ਆ ਰਹੀ ਬਹੁਤ ਵੱਡੀ, ਉਹਦੇ ਚ ਵੀ ਇਹਦਾ ਹਿੱਸਾ ਹੈਗਾ, ਉਹ ਵੀ ਹੈ। ਬਾਈ ਮਿੰਟੂ, ਮਿੰਟੂ ਮਲਵਈ, ਇਹਨੂੰ ਤੁਸੀਂ ਹੁਣ ਤੱਕ ਬਹੁਤ ਸਾਰੀਆਂ ਫਿਲਮਾਂ ਗਾਣਿਆਂ ਦੇ ਵਿੱਚ ਦੇਖਿਆ। ਇਹਨਾਂ ਦੀ ਵੀ ਬੀਬੀ ਰਜਨੀ ਦੇ ਵਿੱਚ ਵੀ ਸੀਗੇ, ਐਲਤੀ ਦੇ ਵਿੱਚ ਵੀ ਸੀ, ਤੇ ਹੁਣ ਇੱਕ ਬਹੁਤ ਵੱਡੀ ਬਹੁਤ ਖੂਬਸੂਰਤ ਫਿਲਮ ਆ ਰਹੀ ਹੈ ਪ੍ਰੇਤਾ, ਉਹ ਸਾਡੀ ਸਾਰੀ ਕੋਟਕਪੂਰੇ 'ਚ ਸ਼ੂਟ ਹੋਈ ਹੈ। ਸੁਖਵਿੰਦਰ ਬਿੱਟੂ ਬੜਾ ਸੀਨੀਅਰ ਐਕਟਰ ਹੈ, ਸਾਰੀ ਉਮਰ ਭਾਜੀ ਗੁਰਸ਼ਰਨ ਹੋਰਾਂ ਨਾਲ ਕੰਮ ਕੀਤਾ। ਭਾਜੀ ਗੁਰਸ਼ਰਨ ਹੋਰਾਂ ਦੀ ਸ਼ਹੀਦੀ ਤੋਂ ਬਾਅਦ ਅਸੀਂ ਸ਼ਹੀਦ ਹੀ ਕਵਾਂਗੇ, ਉਸ ਤੋਂ ਬਾਅਦ ਇਹ ਵਾਪਸ ਆ ਗਏ ਤੇ ਹੁਣ ਅਸੀਂ ਰਲ ਮਿਲ ਕੇ ਸਾਰੇ ਜਣੇ ਨਟਰਾਜ ਰੰਗਮੰਚ ਕੋਟਕਪੂਰਾ ਚਲਾ ਰਹੇ ਹਾਂ। ਪੇਸ਼ੇ ਵਜੋਂ ਫਾਇਰ ਅਫਸਰ ਹੈ ਇਹ, ਫਾਇਰ ਅਫਸਰ ਫਿਰੋਜ਼ਪੁਰ ਨੇ, ਐਡੀਸ਼ਨਲ ਚਾਰਜ ਕੋਟਕਪੂਰੇ ਦਾ ਵੀ ਇਹਨਾਂ ਕੋਲੇ ਹੈ। ਇਹ ਸਾਡੇ ਦੋ ਜ਼ਿਲ੍ਹਿਆਂ ਦੇ ਫਾਇਰ ਅਫਸਰ ਨੇ। ਅਨਹਦ ਗੋਪੀ, ਇਹ ਵੀ ਸਾਡਾ ਸੀਨੀਅਰ ਐਕਟਰ, ਪੇਸ਼ੇ ਵਜੋਂ ਸਿੰਗਰ ਹੈ। ਇਹਦੇ ਬਹੁਤ ਸਾਰੇ ਟਰੈਕ ਪਿੱਛੇ ਆਏ ਨੇ, YouTube ਦੇ ਉੱਪਰ ਪਏ ਨੇ। ਇਹਦੀ ਆਪਣਾ ਉਹ ਜੀ ਸਫਜੰਗ ਪ੍ਰੋਡਕਸ਼ਨ YouTube ਦੇ ਉੱਪਰ ਚੈਨਲ ਆ, ਉਹਦੇ ਉੱਪਰ ਇਹਨਾਂ ਦਾ ਆਪਣਾ ਚੈਨਲ ਆ, ਉਹਦੇ ਉੱਪਰ ਬਹੁਤ ਸਾਰੇ ਗਾਣੇ ਪਏ ਨੇ। ਮੈਂ ਰੰਗ ਹਰਜਿੰਦਰ, ਨਟਰਾਜ ਰੰਗਮੰਚ ਕੋਟਕਪੂਰਾ। ਸਾਡੇ ਨਾਟਕ ਨੂੰ ਹਮੇਸ਼ਾ ਹੀ ਪਿਆਰ ਸਤਿਕਾਰ ਦਿੰਦੇ ਨੇ। ਪ੍ਰੇਮ ਚਾਵਲਾ ਜੀ ਸਾਡੇ ਧੰਨਵਾਦ।
ਮੋਬਾਈਲ ਨੰਬਰ ਦੱਸਿਓ ਜ਼ਰੂਰ ਆਪਣਾ।
ਸੀ ਤੇ ਨਟਰਾਜ ਰੰਗਮੰਚ ਵੱਲੋਂ, ਨਾਟਕ ਰੰਗਮੰਚ ਵੱਲੋਂ ਇੱਕ ਛੋਟਾ ਜਿਹਾ ਬਹੁਤ ਵਧੀਆ ਭਾਵਪੂਰਵਕ ਨਾਟਕ ਪੇਸ਼ ਕੀਤਾ ਗਿਆ ਨਸ਼ਿਆਂ ਦੇ ਖਿਲਾਫ, ਜੋ ਅੱਜ ਪੰਜਾਬ ਦੀ ਦੁਖਦੀ ਰਗ ਹੈ। ਮੈਂ ਇਹਨਾਂ ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ ਤੇ ਸਰੋਤੇ ਵੀਰਾਂ ਨੂੰ ਅਪੀਲ ਵੀ ਕਰਦਾ ਕਿ ਇਹੋ ਜਿਹੇ ਪ੍ਰੋਗਰਾਮ ਆਪਣੀਆਂ ਗਲੀਆਂ ਮੁਹੱਲਿਆਂ ਦੇ ਵਿੱਚ ਜੋ ਲੋਕ ਇੱਥੇ ਨਹੀਂ ਪਹੁੰਚ ਸਕਦੇ, ਇਹਨਾਂ ਵੀਰਾਂ ਦੀ ਕਰਨ ਵਿੱਚ ਮਦਦ ਕਰੀਏ, ਕਿਉਂਕਿ ਇਹਨਾਂ ਕੋਲੇ ਬੜੀ ਵਧੀਆ ਇਹ ਕਲਾ, ਇਹ ਕਲਾ ਹੋਰ ਲੋਕਾਂ ਦੇ ਵਿੱਚ ਜਾ ਕੇ ਹੋਰ ਨਿਖਰੂਗੀ ਤੇ ਲੋਕ ਹੋਰ ਸੌਰਨਗੇ। ਲੋਕਾਂ ਦੀਆਂ ਮੁਸ਼ਕਲਾਂ ਦੂਰ ਹੋਣ ਦੇ ਲਈ ਇਹਨਾਂ ਨੇ ਚਾਰਾ ਚੱਲਿਆ। ਇਹਦੇ ਵਿੱਚ ਆਪਾਂ ਸਾਰੇ ਸਾਥ ਦੇਈਏ। ਬਹੁਤ ਬਹੁਤ ਧੰਨਵਾਦ।
ਨਟਰਾਜ ਰੰਗ ਮੰਚ ਵੱਲੋਂ ਰੰਗ ਹਰਜਿੰਦਰ ਦੀ ਅਗਵਾਈ ਵਾਲੀ ਟੀਮ ਨੇ ਨਸ਼ਿਆਂ ਦੀ ਤਰਾਸਦੀ ਬਾਰੇ ਬਹੁਤ ਡੂੰਘਾਈ ਤੱਕ ਜਾ ਕੇ ਜਿਹੜੀ ਚੀਜ਼ ਦੱਸੀ ਹੈ, ਉਹਦੀ ਬੜੀ ਪ੍ਰਸ਼ੰਸਾ ਹੋ ਰਹੀ ਹੈ। ਰੰਗ ਹਰਜਿੰਦਰ ਪਿਛਲੇ ਲੰਮੇ ਸਮੇਂ ਤੋਂ ਚਿੰਤਤ ਹੀ ਹੈ ਤੇ ਫਿਕਰਮੰਦ ਹੈ ਨੌਜਵਾਨੀ ਦੇ ਤੇ ਬੱਚਿਆਂ ਦੇ ਭਵਿੱਖ ਨੂੰ ਲੈ ਕੇ। ਸੋ ਇਹ ਜਦੋਂ ਵੀ ਪੇਸ਼ ਕਰਦੇ ਨੇ, ਜਿੰਨੇ ਵਾਰ ਵੀ ਮੈਂ ਦੇਖਿਆ, ਮੇਰੀ ਅੱਖਾਂ 'ਚੋਂ ਪਾਣੀ ਭਰ ਆਉਂਦਾ, ਮੈਂ ਭਾਵੁਕ ਹੋ ਜਾਣਾ, ਮੈਂ ਨਹੀਂ ਬਰਦਾਸ਼ਤ ਕਰ ਪਾਉਂਦਾ। ਪਰ ਫਿਰ ਵੀ ਇਹਨਾਂ ਦਾ ਜਿਗਰਾ, ਉਹਦੀ ਮੈਂ ਦਾਦ ਦਿੰਦਾ ਕਿ ਫਿਰ ਵੀ ਇਹ ਬੜੀ ਦਲੇਰੀ ਨਾਲ ਪੇਸ਼ ਤਾਂ ਕਰਦੇ ਨੇ, ਬੇਸ਼ੱਕ ਇਹ ਵੀ ਭਾਵੁਕ ਹੋ ਜਾਂਦੇ ਨੇ। ਇਹਨਾਂ ਨੇ ਜਿਨ੍ਹਾਂ ਦੀ ਜਾਣ ਪਛਾਣ ਕਰਵਾਈ, ਉਹ ਸਾਰੇ ਵੀ ਹਰ ਇੱਕ ਕਲਾਕਾਰ ਨੇ ਆਪੋ ਆਪਣੇ ਰੋਲ ਨਾਲ ਪੂਰਾ ਇਨਸਾਫ ਕੀਤਾ। ਸੋ ਮੈਂ ਚਾਹਣਾ ਨਟਰਾਜ ਰੰਗਮੰਚ ਇਹੋ ਜਿਹੇ ਨੌਜਵਾਨਾਂ ਦੀ ਪਿੱਠ ਥਾਪੜੀ ਜਾਵੇ ਤੇ ਜਿੰਨਾ ਵੀ ਇਹਨਾਂ ਨੂੰ ਉਤਸ਼ਾਹਤ ਕੀਤਾ ਜਾਵੇ, ਮੇਰੇ ਖਿਆਲ ਤੰਦਰੁਸਤ ਸਮਾਜ ਦੀ ਸਿਰਜਣਾ ਤੇ ਸਿਹਤਮੰਦ ਪੰਜਾਬ ਦੀ ਸਿਰਜਣਾ 'ਚ ਇਹੋ ਜਿਹੇ ਨੌਜਵਾਨ ਵਧੀਆ ਯੋਗਦਾਨ ਪਾ ਸਕਦੇ ਨੇ।
ਬੋਲ ਦੂੰਗਾ, ਮੈਨੂੰ ਤਾਂ ਕੋਈ ਨਹੀਂ।
ਬੋਲ।
ਰੰਗ ਰਜਿੰਦਰ ਜੀ ਨੇ ਜਿਹੜਾ ਉਹ ਨਾਟਕ ਵਿਖਾਇਆ ਨਾ ਬੰਬੀਹਾ ਬੋਲੇ, ਉਹ ਪੰਜਾਬ ਦੀ ਵਾਕਈ ਤਰਾਸਦੀ ਹੈ, ਕਿਉਂਕਿ ਜਿਹੜੇ ਸਾਡੇ ਨੌਜਵਾਨ ਨਸ਼ਿਆਂ 'ਚ ਪੈ ਗਏ ਆ, ਉਹ ਘਰ ਦੇ ਭਾਂਡੇ ਤੱਕ, ਇੱਥੋਂ ਤੱਕ ਕਿ ਮੈਂ ਇੱਕ ਮਿੱਤਰ ਪਿਆਰਾ ਮੇਰਾ, ਉਹਦੇ ਕੋਲ ਬੈਠਾ ਸੀ, ਉੱਥੇ ਇੱਕ ਬੰਦੇ ਨੇ ਆ ਕੇ ਗੱਲ ਸੁਣਾਈ, ਕਹਿੰਦਾ ਅਸੀਂ ਨਾ ਭੋਗ ਤੇ ਗਏ ਤੇ ਮੇਰਾ ਮੁੰਡਾ ਨਸ਼ੇ ਕਰਦਾ ਸੀ, ਜਦੋਂ ਆਏ ਤਾਂ ਕੱਲੀਆਂ ਚਕਾਠਾਂ ਖੜੀਆਂ ਸੀ, ਉਹ ਦਰਵਾਜ਼ੇ ਵੀ ਲਾ ਕੇ ਵੇਚ ਆਇਆ।
ਵਾਹ।
ਇਸ ਕਰਕੇ ਇਹਨਾਂ ਨੇ ਜਿਹੜਾ ਅੱਜ ਇਹ ਨਾਟਕ ਵਿਖਾਇਆ ਨਾ, ਇਹ ਵਾਕਈ ਦਿਲ ਨੂੰ ਟੁੰਬਣ ਵਾਲਾ ਹੈ। ਰੰਗ ਰਜਿੰਦਰ ਜੀ ਬਹੁਤ ਵਧੀਆ ਕਲਾਕਾਰ ਹੈ ਸਾਡੇ ਇਲਾਕੇ ਦੇ, ਕਈ ਫਿਲਮਾਂ 'ਚ ਆ ਚੁੱਕੇ ਹੈ। ਪਰਮਾਤਮਾ ਇਹਨਾਂ ਨੂੰ ਇਸੇ ਤਰ੍ਹਾਂ ਤਰੱਕੀਆਂ ਬਖਸ਼ਦਾ ਰਹੇ। ਧੰਨਵਾਦ।
ਸ਼ਹੀਦ ਊਧਮ ਸਿੰਘ ਦੇ ਸ਼ਹਾਦਤ ਨੂੰ ਸਮਰਪਿਤ ਅੱਜ ਗੁੱਡ ਮਾਰਨਿੰਗ ਕਲੱਬ ਦੇ ਮੈਂਬਰ ਤੇ ਸਾਰੇ ਅਹੁਦੇਦਾਰ ਨੇ ਉਹਨਾਂ ਨੂੰ ਯਾਦ ਕੀਤਾ ਤੇ ਰੰਗਮੰਚ ਨਾਟਕ ਹਰਜਿੰਦਰ ਵੱਲੋਂ ਪੇਸ਼ ਕੀਤਾ ਗਿਆ। ਇਹਦੇ ਬਾਰੇ ਗੁਰਮੀਤ ਸਿੰਘ ਮੀਤਾ ਜੀ, ਕਿਹੜੇ ਕਿਹੜੇ ਮੈਂਬਰ ਹਾਜ਼ਰ ਸਨ?
ਬਹੁਤ ਧੰਨਵਾਦ ਤੁਹਾਡਾ ਸਰਨ ਕੁਮਾਰ ਜੀ। ਗੁੱਡ ਮਾਰਨਿੰਗ ਕਲੱਬ ਦੇ ਅਹੁਦੇਦਾਰ ਗੁਰਿੰਦਰ ਸਿੰਘ ਮਹਿੰਦੀ ਰੱਤਾ ਜੀ ਤੇ ਰਵਿੰਦਰਪਾਲ ਕੋਚਰ ਜੀ, ਡਾਕਟਰ ਸਾਹਿਬ ਜਸਕਰਨ ਸਿੰਘ ਭੱਟੀ ਜੀ ਕੈਸ਼ੀਅਰ, ਇਹਨਾਂ ਨੂੰ ਜੇ ਇਹਨਾਂ ਤੋਂ ਇਲਾਵਾ ਵੀ ਸਾਡੇ ਕੈਪਟਨ ਰੂਪਚੰਦ ਜੀ, ਤਰਲੋਚਨ ਸਿੰਘ ਜੀ, ਸਰਨ ਕੁਮਾਰ ਜੀ, ਇਹ ਸਾਰੇ ਮੈਂਬਰ, ਗੁਰਚਰਨ ਸਿੰਘ ਬੱਬੂ ਜੀ, ਹੋਰ ਮੈਂ ਕਈਆਂ ਦੇ ਨਾਂ ਲੈਣੇ ਭੁੱਲ ਜਾਊਂਗਾ, ਪਰ ਉੱਥੇ ਸਾਰੇ ਬੰਦੇ ਹਾਜ਼ਰ ਸੀ ਤੇ ਉਹਨਾਂ ਨੇ ਨਾਟਕ ਨੂੰ ਬਹੁਤ ਸਲਾਹਿਆ ਬਈ ਇਹੋ ਜਿਹੇ ਨਾਟਕ ਜਗ੍ਹਾ ਜਗ੍ਹਾ ਹੋਣੇ ਚਾਹੀਦੇ ਆ ਤੇ ਸਟੇਜਾਂ ਤੇ ਹੋਣੇ ਚਾਹੀਦੇ ਆ। ਓਪਨ ਨਾਲੋਂ ਨਾ ਜੇਕਰ ਥੀਏਟਰ 'ਚ ਕੀਤੇ ਜਾਣ ਤਾਂ ਉਹਦੀ ਆਵਾਜ਼ ਵੀ ਪੂਰੀ ਹੁੰਦੀ ਹੈ ਤੇ ਉਹਦਾ ਅਸਰ ਵੀ ਜ਼ਿਆਦਾ ਹੁੰਦਾ ਹੈ। ਅੱਜ ਬਹੁਤ ਵਧੀਆ, ਅਸੀਂ ਰੰਗ ਰਜਿੰਦਰ ਜੀ ਨੂੰ ਮੁਬਾਰਕ ਦਿੰਦੇ ਹਾਂ ਕਿ ਉਹਨਾਂ ਨੇ ਜਿਹੜਾ ਨਾਟਕ ਵਿਖਾਇਆ, ਵਾਕਈ ਉਹ ਦਿਲ ਦੀਆਂ ਗਹਿਰਾਈਆਂ ਨੂੰ ਛੂਹਣ ਵਾਲਾ ਸੀ।
ਲਓ ਜੀ, ਇਸ ਮਿਊਨਿਸਪਲ ਪਾਰਕ ਵਿਖੇ ਹਰ ਸਾਲ ਦੀ ਤਰ੍ਹਾਂ ਇਸ ਸਾਲ ਵੀ ਤੇਈ ਮਾਰਚ ਵਾਲੇ ਦਿਨ ਨਾਟਕ ਪੇਸ਼ ਕੀਤਾ ਜਾਂਦਾ ਤੇ ਸ- ਇਹ ਸ਼ਹਿਰ ਵਾਸੀ ਸੈਰ ਕਰਦੇ ਆ ਤਾਂ ਉਹ ਵਧੀਆ ਤਰੀਕੇ ਨਾਲ ਦੇਖਦੇ ਆ, ਸੁਣਦੇ ਆ ਤੇ ਫੋਲੋ ਵੀ ਕਰਦੇ ਆ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮੈਂ ਸਰਨ ਕੁਮਾਰ, ਪ੍ਰੈਸ ਸਕੱਤਰ, ਗੁੱਡ ਮਾਰਨਿੰਗ ਕਲੱਬ ਕੋਟ।